25 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਾਗਾਪੁਰਾਣਾ ਥਾਣੇ ਦੇ ਅਧੀਨ ਪੈਂਦੇ ਪਿੰਡ ਮਾੜੀ ਮੁਸਤਾਫਾ ਦੇ ਵਿੱਚ ਜਿੱਥੇ ਤਿੰਨ ਮੋਟਰਸਾਈਕਲ ਸਵਾਰ ਅਣਪਛਾਤੇ ਦੋਸ਼ੀਆਂ ਨੇ ਇੱਕ ਦੁਕਾਨ ਦੇ ਉੱਤੇ ਪੈਟਰੋਲ ਬੰਬ ਸੁੱਟਿਆ ਸੀ ਤੇ ਉਸ ਤੋਂ ਬਾਅਦ ਇਸ ਵਾਰਦਾਤ ਤੋਂ ਬਾਅਦ ਸਾਡੀ ਜਿਹੜੀ ਮੋਗਾ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਐਸਪੀ ਡੀ ਮੋਗਾ DSP D DSP 바ਗਾपुराणा SHO 바ਗਾपुराणा ਤੇ ਇਚਾਰਜ CIA ਦੀ ਜਿਹੜੀ ਟੀਮਾਂ ਹੈਗੀਆਂ ਨੇ ਇਹਨਾਂ ਨੇ ਦਿਨ ਰਾਤ ਪ੍ਰੋਫੈਸ਼ਨਲੀ ਇਸ ਕੇਸ ਤੇ ਵਰਕ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਹੈ ਟ੍ਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਮੌਕੇ ਤੇ ਆਏ ਸੀ ਉਹ ਤਿੰਨੇ ਹੀ ਜਿਹੜੇ ਹੈ ਅੱਜ ਮਾਰਨਿੰਗ ਗ੍ਰਿਫਤਾਰ ਹੋ ਗਏ ਤੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀ ਉਹ ਵੀ ਇਹਨਾਂ ਤੋਂ ਮੌਕੇ ਤੋਂ ਬਰਾਮਦ ਹੋ ਗਿਆ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਗਲ ਸਾਹਮਣੇ ਆਈ ਹੈ ਕਿ ਇਨਾਂ ਨੇ ਆ ਵਾਰਦਾਤ ਇੱਕ ਸੰਦੀਪ ਹੈ ਤੇ ਇੱਕ ਦਰਮਪ੍ਰੀਤ ਹੈ ਇਨਾਂ ਨੇ ਕਹਿਣ ਤੇ ਆ ਵਾਰਦਾਤ ਕੀਤੀ ਸੀ ਤੇ ਇਨਾਂ ਦਾ ਮੇਨ ਮਕਸਦ ਜਿਹੜਾ ਹੈ ਵਾਰਦਾਤ ਕਰਨ ਦਾ ਪਿੰਡ ਦੇ ਵਿੱਚ ਡੈਸ਼ ਫੈਲਾਣ ਦਾ ਤੇ ਪਿੰਡ ਦੀ ਸ਼ਾਂਤੀ ਨੂੰ ਬੰਨ ਕਰਨ ਦਾ ਮਕਸਦ ਸੀ ਇਨਾਂ ਦਾ ਐਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸਾਡੀ ਚੱਲ ਰਹੀ ਹੈ ਤੇ ਜੇਕਰ ਕੋਈ ਹੋਰ ਦੋਸ਼ੀ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤੇ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਸਰ ਜਿਹੜਾ ਬਾਹਰ ਵਿਦੇਸ਼ ਚ ਬੈਠਾ ਪਹਿਲਾਂ ਜਿਹੜਾ ਖਾਰੀ ਕਰਵਾਈ ਸੀਗੀ ਉਹਦੇ ਨਾਲ ਵੀ ਇਹ ਲਿੰਕਤੀ ਹੈ ਹਾਂਜੀ ਉਹ ਉਹਦੇ ਨਾਲ ਲਿੰਕਡਿ ਨੇ ਉਸੇ ਪਿੰਡ ਦਾ ਰਹਿਣ ਵਾਲਾ ਮਾੜੀ ਮੁਸਤਾਫਾ ਪਿੰਡ ਦਾ ਹੀ ਰਹਿਣ ਵਾਲਾ ਇੱਕ ਸੰਨੀ ਨਾਂ ਦਾ ਦੋਸ਼ੀ ਹੈ ਜਿਹੜਾ ਹੁਣ ਇਸ ਟਾਈਮ ਬਾਹਰ ਹੈ ਉਹਦਾ ਮਕਸਦ ਸੀ ਕਿ ਪਿੰਡ ਦੇ ਵਿੱਚ ਜਿਹੜਾ ਅਸ਼ਾਂਤੀ ਫੈਲਾ ਫੈਲਾਣਾ ਤੇ ਜਿਹੜਾ ਇੱਕ ਮਾਹੌਲ ਖਰਾਬ ਕਰਨ ਦਾ ਉਹਦਾ ਮਕਸਦ ਸੀ ਜਿਹਦੇ ਕਰਕੇ ਇਹਨਾਂ ਨੇ ਆ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਸਰ ਕੋ ਕੈਨਸਲ ਵਾਸਤੇ ਕਾਲ ਗਈ ਸੀ ਹਜੇ ਤੱਕ ਜਿਹੜੇ ਵਿਕਟਿਮ ਨੇ ਉਹਨਾਂ ਨੂੰ ਕੋਈ ਐਕਸਟਰਸ਼ਨ ਦੀ ਕਾਲ ਜਿਹੜਾ ਇਹ ਕਰਨੀ ਸਾਹਮਣੇ ਨਹੀਂ ਆਈ ਬਟ ਮਕਸਦ ਇਹਦਾ ਓਵਰਆਲ ਪਿੰਡ ਦੇ ਵਿੱਚ ਹੀ ਮਾਹੌਲ ਖਰਾਬ ਕਰਨ ਦਾ ਸੀ ਤੇ ਆ ਜਿਹੜਾ ਹੈ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਇਆ ਮੋਗਾ ਪੁਲਿਸ ਨੇ 25 ਤਰੀਕ ਦਾ ਇਨਸੀਡੈਂਟ ਸੀ ਤੇ ਅੱਜ 28 ਤਰੀਕ ਨੂੰ ਅਰਲੀ ਮਾਰਨਿੰਗ ਹੀ ਤਿੰਨੇ ਦੋਸ਼ੀ ਜਿਹੜੇ ਨੇ ਉਹ ਅਰੈਸਟ ਕਰ ਲਏ ਇਹ ਕੋਈ ਹੋਰ ਵਾਰ ਦਾ ਵੀ ਅੰਜਾਮ ਦੇਣ ਦੀ ਫिराਕ 'ਚ ਹੈਗੇ ਸੀ ਤੇ ਇਹਨਾਂ ਦੇ ਖਿਲਾਫ ਅਸੀਂ ਸਖਤੋ ਸਖਤ ਕਾਨੂੰਨ ਮੁਤਾਬਿਕ ਜੋ ਬੰਦੀ ਕਾਰਵਾਈ ਹੈ ਉਹ ਕਰ ਰਹੇ ਹਾਂ ਸਰ ਇਹ ਕੌਣ ਆਪਸ ਤੇ ਕੇਵਲ ਲਿੰਕ ਪੈਸਾ ਇਹ ਪੈਸੇ ਪੂਸੇ ਦਿੱਤੇ ਸੀ ਸਣੀ ਨੇ ਕਿਵੇਂ ਸੀ ਤੇ ਤਿੰਨੇ ਦੋਸ਼ੀ ਜਿਹੜੇ ਨੇ ਜੌਨ ਸਿੰਘ ਵਾਲਾ ਜਿਹੜਾ ਸਦਰਕੋਟ ਕਪੂਰਾ ਚ ਪਿੰਡ ਨੇ ਉੱਥੇ ਦੇ ਰਹਿਣ ਵਾਲੇ ਨੇ ਤੇ ਇੱਕ ਧਰਮਪ੍ਰੀਤ ਸਿੰਘ ਦੋਸ਼ੀ ਹੈ ਜਿਹੜਾ ਸਨੀ ਦਾ ਅਸੋਸੀਏਟ ਹੈ ਉਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਹੈ ਤੇ ਇਹ ਧਰਮਪ੍ਰੀਤ ਦੇ ਨਾਲ ਲਿੰਕਡ ਦੇ ਵਿੱਚ ਸੀ ਤੇ ਫਿਰ ਉਸ ਉਹਦੇ ਥਰੂ ਹੀ ਸਨੀ ਦੇ ਲਿੰਕ ਚ ਆਏ ਤੇ ਫਿਰ ਉਹਨਾਂ ਦੇ ਕਹਿਣੇ ਤੇ ਇਹਨਾਂ ਨੇ ਆ ਵਾਰਦਾਤ ਕੀਤੀ ਹੈ ਇਹਨਾਂ ਨੂੰ ਪੈਸਿਆਂ ਦਾ ਹੀ ਪ੍ਰੋਮਿਸ ਹੋਇਆ ਸੀ ਤੇ ਕਿੰਨੇ ਪੈਸੇ ਇਹਨਾਂ ਨੂੰ ਮਿਲੇ ਕਿਹੜੇ ਮੀਡੀਅਮ ਰਾਹੀਂ ਜੇ ਕੋਈ ਪੈਸੇ ਆਏ ਇਹਨਾਂ ਕੋਲ ਆਏ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਆ ਜਿਨ੍ਹਾਂ ਨੂੰ ਕੋਰਟਸ ਪੇਸ਼ ਕਰਕੇ ਇਨਾਦਰ ਅਸੀਂ ਪੂਰੀ ਸੀਮਾ ਮੰਗ ਹਾਸਿਲ ਕਰਾਂਗੇ ਤੇ ਅੱਗੇ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਪ੍ਰੋਗਰੈਸ ਹੋਈ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ ਸਰ ਜਿਹੜਾ ਤੁਹਾਨੂੰ ਕੀਤਾ ਹੈ ਜੀਲ ਚੈਨ ਫੋਰਮ ਉਹ ਇਸ ਟਾਈਮ ਬਾਹਰ ਹੈ ਦਰਮਪੀ ਹਾਂ ਜੀ ਆ ਵੀ ਬਾਹਰ ਹੈ